Kejriwal ਦੀ ਸੱਤਾ ਦਾ ਲਾਲਚ ਸਿਖਰਾਂ ਤੇ ਚੜ੍ਹ ਕੇ ਬੋਲ ਰਿਹਾ। ਜਿਹੜਾ ਬੰਦਾ ਕਹਿੰਦਾ ਸੀ ਹਮ ਤੋਂ ਵਿਵਸਥਾ ਪਰਿਵਰਤਨ ਕਰਨੇ ਆਏ, ਹਮ ਸੱਤਾ ਪਰਿਵਰਤਨ ਕਰਨੇ ਨਹੀਂ ਆਏ, ਇੱਕ ਦਿਨ ਵੀ ਸੱਤਾ ਤੋਂ ਬਗੈਰ ਨਹੀਂ ਰਹਿ ਸਕਦਾ।
ਹਾਲੇ ਇਲੈਕਸ਼ਨ ਦੀ ਡੇਟ ਡਿਕਲੇਅਰ ਨਹੀਂ ਹੋਈ, ਇਲੈਕਸ਼ਨ ਹੋਇਆ ਨਹੀਂ, ਇਲੈਕਸ਼ਨ ਦੇ ਨਤੀਜੇ ਨਹੀਂ ਆਏ ਔਰ ਇਹ ਇਹਨਾਂ ਨੇ ਪਹਿਲਾਂ ਹੀ ਅਫਵਾਹਾਂ ਫੈਲਾਉਣੀ ਸ਼ੁਰੂ ਕਰ ਦਿੱਤੀਆਂ।
ਕਣਕ ਖੇਤ ਕੁੜੀ ਪੇਟ, ਆ ਜਵਾਈਆ ਮੰਡੇ ਖਾ। ਇਹ ਕਹਾਵਤ ਤਾਂ ਤਕਰੀਬਨ ਹਰ ਪੰਜਾਬੀ ਨੇ ਸੁਣੀ ਹੀ ਹੋਵੇਗੀ, ਇਸ ਲਈ ਇਸ ਨੂੰ ਵਿਸਥਾਰ ਨਾਲ ਸਮਝਾਉਣਾ ਕੋਈ ਸਿਆਣੀ ਗੱਲ ਨਹੀਂ ਲੱਗਦੀ। ਪਰ ਇੱਥੇ ਇਹ ਲਿਖਣੀ ਇਸ ਵਾਜਬ ਹੈ ਕਿਉਂਕਿ ਇੰਜ ਲੱਗਦਾ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹੀ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਲੁਧਿਆਣਾ ਤੋਂ ਜਿਮਨੀ ਚੋਣਾਂ ਦੇ ਲਈ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ, ਜਦੋਂ ਕਿ ਅਜੇ ਚੋਣਾਂ ਨੂੰ ਲੈ ਕੇ ਅੱਗ ਤਾਂ ਕੀ ਧੂੰਆਂ ਵੀ ਨਹੀਂ ਉੱਠਦਾ ਦਿਖਾਈ ਦੇ ਰਿਹਾ। ਇਸ ਦੌਰਾਨ ਚਰਚਾਵਾਂ ਜਿਮਨੀ ਚੋਣਾਂ ਨਾਲੋਂ ਜ਼ਿਆਦਾ arvind kejriwal ਨੂੰ ਰਾਜ ਸਭਾ ਭੇਜਣ ਦੀਆਂ ਨੇ, ਕਿਉਂਕਿ sanjeev arora ਪਹਿਲਾਂ ਹੀ ਰਾਜ ਸਭਾ ਉਮੀਦਵਾਰ ਨੇ ਤੇ ਉਹਨਾਂ ਨੂੰ ਹੁਣ ਵਿਧਾਇਕੀ ਦੇ ਲਈ ਉਮੀਦਵਾਰ ਬਣਾਇਆ ਗਿਆ ਹੈ ਤੇ ਉਹਨਾਂ ਵੱਲੋਂ ਖਾਲੀ ਹੋਈ ਸੀਟ ਉੱਤੇ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦੀਆਂ ਚਰਚਾਵਾਂ ਜ਼ੋਰਾਂ ਉੱਤੇ ਨੇ। ਦਰਅਸਲ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ sanjeev arora ਨੂੰ ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣ ਦੇ ਲਈ ਪਾਰਟੀ ਦਾ ਉਮੀਦਵਾਰ ਬਣਾਇਆ ਹੈ। ਇਸ ਤੋਂ ਬਾਅਦ sanjeev arora ਦੀ ਥਾਂ ਕੇਜਰੀਵਾਲ ਦੇ ਰਾਜ ਸਭਾ ਜਾਣ ਦੀਆਂ ਅਟਕਲਾਂ ਹਨ, ਪਰ ਪਾਰਟੀ ਦਾ ਕਹਿਣਾ ਹੈ ਕਿ ਕੇਜਰੀਵਾਲ ਰਾਜ ਸਭਾ ਨਹੀਂ ਜਾਣਗੇ। ਜਿਮਨੀ ਚੋਣਾਂ ਦੀ ਤਰੀਕ ਦਾ ਐਲਾਨ ਅਜੇ ਨਹੀਂ ਕੀਤਾ ਗਿਆ ਹੈ, ਪਰ ਆਮ ਆਦਮੀ ਪਾਰਟੀ ਨੇ ਸਮੇਂ ਤੋਂ ਪਹਿਲਾਂ ਹੀ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। Punjab ਦੀ ਇਸ ਵਿਧਾਨ ਸਭਾ ਸੀਟ ਉੱਤੇ ਨਵੰਬਰ ਦੇ ਵਿੱਚ ਬਿਹਾਰ ਵਿਧਾਨ ਸਭਾ ਚੋਣਾਂ ਦੇ ਨਾਲ-ਨਾਲ ਜਿਮਨੀ ਚੋਣ ਹੋ ਸਕਦੀ ਹੈ। ਇਸ ਕਾਰਨ ਇਹ ਵੀ ਕਿਆਸ ਲਾਏ ਜਾ ਰਹੇ ਨੇ ਕਿ sanjeev arora ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਰਾਸ਼ਟਰੀ ਕਨਵੀਨਰ arvind kejriwal ਆਪਣੀ ਖਾਲੀ ਹੋਈ ਰਾਜ ਸਭਾ ਸੀਟ ਤੋਂ ਸੰਸਦ ਦੇ ਵਿੱਚ ਪਹੁੰਚ ਸਕਦੇ ਨੇ। ਪਰ sanjeev arora ਦਾ ਰਾਜ ਸਭਾ ਅਹੁਦੇ ਤੋਂ ਅਸਤੀਫਾ ਵਿਧਾਨ ਸਭਾ ਜਿਮਨੀ ਚੋਣਾਂ ਦੇ ਨਤੀਜਿਆਂ ਤੇ ਨਿਰਭਰ ਕਰੇਗਾ। Punjab ਸੀਟ ਤੋਂ ਜਿਮਨੀ ਚੋਣ ਨਵੰਬਰ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਨਾਲ ਹੋ ਸਕਦੀ ਹੈ। ਅਜਿਹੀ ਸਥਿਤੀ ਦੇ ਵਿੱਚ ਨਵੰਬਰ ਤੋਂ ਬਾਅਦ ਹੀ ਸਪਸ਼ਟ ਹੋਵੇਗਾ ਕਿ ਕੇਜਰੀਵਾਲ ਰਾਜ ਸਭਾ ਦੇ ਵਿੱਚ ਜਾਣਗੇ ਜਾਂ ਨਹੀਂ, ਪਰ ਇਸ ਨੂੰ ਲੈ ਕੇ ਚਰਚਾਵਾਂ ਜ਼ੋਰਾਂ ਉੱਤੇ ਨੇ। ਇਸ ਚਰਚਾ ਨੇ ਵਿਰੋਧੀਆਂ ਨੂੰ ਵੀ ਇੱਕ ਮੁੱਦਾ ਦੇ ਦਿੱਤਾ ਹੈ। ਇੱਕ ਪਾਸੇ sukhpal khaira ਆਮ ਆਦਮੀ ਪਾਰਟੀ ਦੇ ਉੱਤੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਰਹੇ ਨੇ, ਦੂਜੇ ਪਾਸੇ ਮਜੀਠੀਆ ਨੇ ਵੀ ਆਪਣੇ ਸੋਸ਼ਲ ਮੀਡੀਆ ਉੱਤੇ ਲਿਖਿਆ ਹੈ ਕਿ arvind kejriwal ਦੀ ਸੱਤਾ ਲਈ ਲਾਲਸਾ ਬੇਨਕਾਬ ਹੋ ਗਈ ਹੈ। sukhpal khaira ਦਾ ਕਹਿਣਾ ਹੈ ਕਿ arvind kejriwal ਇੱਕ ਦਿਨ ਵੀ ਸੱਤਾ ਤੋਂ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਉਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਰੱਦ ਕਰ ਦਿੱਤਾ ਹੈ।
ਆਪਣਾ ਨਾਮ ਪੰਜਾਬੀ ਵਿੱਚ ਲਿਖ ਸਕਦਾ ਹੈ ਭਗਵੰਤ ਸਿੰਘ ਮਾਨ? ਕੀ ਉਹ ਵੀਹ ਪੰਜਾਹ ਸ਼ਬਦ ਪੰਜਾਬੀ ਵਿੱਚ ਜੈਨੂਅਨਲੀ ਬੋਲ ਸਕਦਾ ਹੈ? ਸੋ ਮੈਂ ਸਮਝਦਾ ਕਿ Punjab ਨਾਲ ਬਹੁਤ ਵੱਡਾ ਵਿਤਕਰਾ, Punjab ਦੀ ਰਾਜਨੀਤੀ ਉੱਤੇ ਡਾਕਾ ਵੱਜਣ ਜਾ ਰਿਹਾ ਹੈ ਔਰ ਕੇਜਰੀਵਾਲ ਦੀ ਸੱਤਾ ਦਾ ਲਾਲਚ ਸਿਖਰਾਂ ਤੇ ਚੜ੍ਹ ਕੇ ਬੋਲ ਰਿਹਾ। ਜਿਹੜਾ ਬੰਦਾ ਕਹਿੰਦਾ ਸੀ ਹਮ ਤੋਂ ਵਿਵਸਥਾ ਪਰਿਵਰਤਨ ਕਰਨੇ ਆਏ, ਹਮ ਸੱਤਾ ਪਰਿਵਰਤਨ ਕਰਨੇ ਨਹੀਂ ਆਏ, ਇੱਕ ਦਿਨ ਵੀ ਸੱਤਾ ਤੋਂ ਬਗੈਰ ਨਹੀਂ ਰਹਿ ਸਕਦਾ, ਇੱਕ ਦਿਨ ਵੀ ਸਰਕਾਰੀ ਘਰ ਤੋਂ ਬਗੈਰ ਨਹੀਂ ਰਹਿ ਸਕਦਾ, ਇੱਕ ਦਿਨ ਵੀ ਵੱਡੀਆਂ ਗੱਡੀਆਂ ਦੇ ਕਾਫਲੇ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹਨੂੰ ਪਤਾ ਕਿ ਪੰਜ ਸਾਲ ਮੇਰੀ ਕੋਈ ਗੁੰਜਾਇਸ਼ ਨਹੀਂ ਗੀ। ਮੈਂ ਦੋ ਹਜ਼ਾਰ ਕਰੋੜ ਰੁਪਏ ਸ਼ਰਾਬ ਘੁਟਾਲੇ ਦਾ ਵਿੱਚ ਨਾਮਜ਼ਦ ਹੋ ਚੁੱਕਾ, ਜਿਹੜੀ ਕੈਗ ਦੀ ਰਿਪੋਰਟ ਦਿੱਲੀ ਵਿਧਾਨ ਸਭਾ 'ਚ ਆ ਚੁੱਕੀ ਆ। ਉੱਥੇ ਸਕੋਪ ਬੰਦ ਆ ਤੇ ਹੁਣ Punjab ਦੇ ਲੋਕਾਂ ਦੇ ਉੱਤੇ ਰਾਜ ਕਰੋ, ਸਿਰ ਤੇ ਬੈਠ ਕੇ ਰਾਜ ਸਭਾ ਮੈਂਬਰ ਬਣੋ। ਇਹ ਅਸੀਂ ਗੱਲ ਹਰਗਿਜ਼ ਨਹੀਂ ਹੋਣ ਦਿਆਂਗੇ।
ਅਫਵਾਹਾਂ ਨੇ ਬੀਜੇਪੀ ਦੀ ਜਿਹੜੀ ਝੂਠ ਦੀ ਫੈਕਟਰੀ ਹੈ, ਉੱਥੇ ਸਕ੍ਰਿਪਟ ਤਿਆਰ ਹੁੰਦੀ ਆ। ਫਿਰ ਉੱਥੇ ਸਕ੍ਰਿਪਟ ਤਿਆਰ ਕਰਕੇ ਜਿੰਨੇ ਲੋਕ ਬੀਜੇਪੀ ਦੇ ਆਪਣੇ ਲੀਡਰ ਨੇ ਤੇ ਜਾਂ ਫਿਰ ਜਿਹੜੇ ਬੀਜੇਪੀ ਦੇ ਲਈ ਕੰਮ ਕਰਦੇ ਨੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ ਤੇ ਚਾਹੇ ਬਾਜਵਾ ਜੀ ਹੋਣ, ਫਿਰ ਉਹਨਾਂ ਨੂੰ ਉਹ ਸਕ੍ਰਿਪਟ ਵੰਡ ਦਿੱਤੀ ਜਾਂਦੀ ਹੈ। ਉਹਨਾਂ ਦਾ ਕੰਮ ਸਿਰਫ ਅਤੇ ਸਿਰਫ ਜਿਹੜਾ ਅਫਵਾਹਾਂ ਫੈਲਾਉਣੀਆਂ ਨੇ। ਹਾਲੇ ਇਲੈਕਸ਼ਨ ਦੀ ਡੇਟ ਡਿਕਲੇਅਰ ਨਹੀਂ ਹੋਈ, ਇਲੈਕਸ਼ਨ ਹੋਇਆ ਨਹੀਂ, ਇਲੈਕਸ਼ਨ ਦੇ ਨਤੀਜੇ ਨਹੀਂ ਆਏ ਔਰ ਇਹ ਇਹਨਾਂ ਨੇ ਪਹਿਲਾਂ ਹੀ ਅਫਵਾਹਾਂ ਫੈਲਾਉਣੀ ਸ਼ੁਰੂ ਕਰ ਦਿੱਤੀਆਂ, ਜਦ ਕਿ ਜਿਹੜਾ ਹੈਗਾ ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ। ਜਦੋਂ ਰਿਜ਼ਲਟ ਆਉਣਗੇ, ਜਦੋਂ ਨਤੀਜੇ ਆਉਣਗੇ, ਉਸ ਤੋਂ ਬਾਅਦ ਤੈਅ ਕਰਾਂਗੇ ਰਾਜ ਸਭਾ ਦੇ ਵਿੱਚ ਕਿੰਨੇ ਜਾਣਾ। ਔਰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਰਾਜ ਸਭਾ ਜਿਹੜੀ ਹੈਗੀ ਹੈ ਉਹ ਅਪਰ ਹਾਊਸ ਹੈ, ਉਹ ਹਾਊਸ ਹੈ ਜਿੱਥੇ ਹਮੇਸ਼ਾ ਹੀ ਉਹ ਬਣਿਆ ਵੀ ਇਸੇ ਕਰਕੇ ਸੀ, ਉਹ ਲੋਕ ਜਿਨ੍ਹਾਂ ਦੀ ਸਮਾਜ ਨੂੰ ਦੇਣ ਹੋਵੇ ਉੱਥੇ ਉਹ ਭੇਜੇ ਜਾਂਦੇ ਆ। ਔਰ ਮੈਂ ਤੁਹਾਨੂੰ ਇੱਕ ਚੀਜ਼ ਤੁਹਾਡੇ ਮਾਧਿਅਮ ਰਾਹੀਂ ਕਹਿ ਸਕਦਾ, ਜਦੋਂ ਉਹਦੇ ਨਤੀਜੇ ਆਉਣਗੇ, ਜਦੋਂ ਇਹ ਫੈਸਲਾ ਹੋਏਗਾ, ਬੈਸਟ ਕੈਂਡੀਡੇਟ ਉੱਥੇ ਭੇਜਾਂਗੇ।